ਬਾਕੀ ਜੋ ਹੜ੍ਹਾਂ ਦੀ ਸਥਿਤੀ ਬਣੀ ਹੈ ਪੰਜਾਬ ਦੇ ਵਿੱਚ, ਤਾਂ himachal ਦੇ ਵਿੱਚ, jammu ਕਸ਼ਮੀਰ ਦੇ ਵਿੱਚ, ਭਾਵੇਂ pakistan ਦੇ ਵਿੱਚ, ਜੋ ਸਾਰੇ ਕਿਤੇ ਪਾਣੀ ਆਇਆ, ਬਰਸਾਤਾਂ ਹੋਈਆਂ ਨੇ, ਹੜ੍ਹ ਆਏ ਨੇ, ਤੇ ਉਹਦਾ ਸਾਰਾ ਜਿਹੜਾ ਖਮਿਆਜ਼ਾ ਉਹ ਪੰਜਾਬ ਨੂੰ ਭੁਗਤਣਾ ਪਿਆ। ਹੁਣ ਅੱਜ ਤੱਕ ਇਤਿਹਾਸ ਦੇ ਵਿੱਚ ਜੇ ਕਦੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਗੱਲ ਕਰਦੇ ਹਾਂ, ਜ਼ਿਆਦਾ ਪਾਣੀ ਦੀ ਗੱਲ ਕਰਦੇ ਹਾਂ, ਤਾਂ ਗੱਲ ਆਉਂਦੀ ਹੈ ਉੱਨੀ ਸੌ ਅਠਾਸੀ ਦੀ ਜਾਂ ਆਉਂਦੀ ਹੈ ਦੋ ਹਜ਼ਾਰ ਤੇਈ ਦੀ। ਪਰ ਉੱਨੀ ਸੌ ਅਠਾਸੀ ਦੇ ਵਿੱਚ ਜੋ ਡਿਸਚਾਰਜ ਹੋਇਆ ਸੀ ਟੋਟਲ ਪਾਣੀ ਦਾ, ਉਹ ਗਿਆਰਾਂ ਲੱਖ ਵੀਹ ਹਜ਼ਾਰ ਕਿਊਸਿਕ ਹੋਇਆ ਸੀ। ਪਰ ਹੁਣ ਜਿਹੜਾ ਡਿਸਚਾਰਜ ਹੋਇਆ ਚੌਦਾਂ ਲੱਖ ਗਿਆਰਾਂ ਹਜ਼ਾਰ ਕਿਊਸਿਕ ਹੈ ਜਿਹੜਾ ਉਹ ਡਿਸਚਾਰਜ ਹੋਇਆ, ਜਿਹੜਾ ਕਹਿਣ ਤੋਂ ਭਾਵ ਕਿ ਅਠਾਸੀ ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਸੀ। ਤੇ ਇਹ ਜਿਹੜਾ ਡਿਸਚਾਰਜ ਹੋਇਆ, ਇਹ ਡਿਸਚਾਰਜ ਡੈਮਾਂ ਤੋਂ ਸਿਰਫ ਦੋ ਲੱਖ ਕਿਊਸਿਕ ਹੋਇਆ, ਬਾਕੀ ਸਾਰਾ ਖੱਡਾਂ ਤੋਂ। ਉਹ ਖੱਡਾਂ ਭਾਵੇਂ jammu ਕਸ਼ਮੀਰ ਦੀਆਂ ਨੇ, ਭਾਵੇਂ himachal ਚੋਂ ਆਉਂਦਾ ਪਾਣੀ, ਤੇ ਭਾਵੇਂ ਉੱਝ ਦਰਿਆ ਦੇ ਵਿੱਚੋਂ ਪਾਣੀ ਆਉਂਦਾ, ਕਿਤੋਂ ਵੀ ਪਾਣੀ ਆਉਂਦਾ ਤਾਂ ਉਹ ਜਿਹੜਾ ਚੌਦਾਂ ਲੱਖ ਗਿਆਰਾਂ ਹਜ਼ਾਰ ਕਿਊਸਿਕ ਹੈ ਜਿਹੜਾ ਉਹ ਪਾਣੀ ਦਾ ਡਿਸਚਾਰਜ ਹੋਇਆ, ਜਿਹਦੇ ਕਰਕੇ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਆਇਆ ਤੇ ਜਿਹਦਾ ਨੁਕਸਾਨ ਹੋਇਆ। ਤੇ ਇਸ ਦੇ ਲਈ ਕਰੀਬ ਇੱਕ ਹਜ਼ਾਰ ਸਾਡੇ ਜਿਹੜੇ ਪਿੰਡ ਨੇ ਉਹ ਅਫੈਕਟਡ ਹੋਏ ਨੇ, ਸੱਤ ਜ਼ਿਲ੍ਹਿਆਂ ਦੇ ਵਿੱਚ ਅਫੈਕਟਡ ਹੋਏ ਨੇ। ਤੇ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਰੈਸਕਿਊ ਕਰਨਾ ਸੀ, ਕੋਈ ਲੋਕ ਫਸੇ ਸੀ, ਕੋਈ ਰਾਹਤ ਪਹੁੰਚਾਣੀ ਸੀ। ਸਭ ਤੋਂ ਵੱਡੀ ਗੱਲ ਇਸ ਸਮੇਂ ਕੀ ਸੀ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸੋ ਅਸੀਂ ਉਸ ਦੇ ਲਈ ਪੂਰੇ ਪ੍ਰਬੰਧ ਕੀਤੇ ਤੇ ਇੱਕ ਤੇ ਗਿਆਰਾਂ ਹਜ਼ਾਰ ਤਿੰਨ ਸੌ ਤੀਹ ਲੋਕਾਂ ਨੂੰ ਅਸੀਂ ਇਵੈਕੂਏਟ ਕੀਤਾ। ਇਵੈਕੂਏਟ ਸੈਂਟਰ ਜਿਹੜੇ ਨੇ ਅਸੀਂ ਸਤਾਸੀ ਇਵੈਕੂਏਟ ਸੈਂਟਰ ਬਣਾਏ ਤੇ ਉੱਥੇ ਸਾਰਾ ਕੁਛ ਹੈ ਜਿਹੜਾ ਉਹ ਰਹਿਣ ਦਾ ਪ੍ਰਬੰਧ ਕੀਤਾ ਗਿਆ। ਸਾਰੇ ਪ੍ਰਬੰਧ ਅਸੀਂ ਉੱਥੇ ਕੀਤੇ ਗਏ ਸੀ। ਜਿਹੜੇ
ਕਿੰਨੇ ਕੀਤੇ ਜੀ, ਇੱਕ ਵਾਰ ਦੁਬਾਰਾ ਦੱਸੋ।
ਗਿਆਰਾਂ ਹਜ਼ਾਰ ਤਿੰਨ ਸੌ ਤੀਹ ਲੋਕਾਂ ਨੂੰ ਅਸੀਂ ਇਵੈਕੂਏਟ ਕੀਤਾ ਉੱਥੋਂ, ਜਿਹੜੇ ਲੋਕ ਉੱਥੇ ਫਸ ਗਏ ਸੀ। ਤੇ ਜਿੱਥੇ ਏਅਰ ਲਿਫਟਿੰਗ ਦੀ ਲੋੜ ਪਈ ਸੀ, ਉੱਥੇ ਏਅਰ ਲਿਫਟਿੰਗ ਵੀ ਕੀਤੀ। ਐਨਡੀਆਰਐਫ ਦੀਆਂ ਟੀਮਾਂ, ਐਸਡੀਆਰਐਫ ਦੀਆਂ ਟੀਮਾਂ ਤੇ ਸਾਰਿਆਂ ਨੇ ਮਿਲ ਕੇ ਜਿਹੜਾ ਹੈ ਉੱਥੇ ਲੋਕਾਂ ਨੂੰ ਅਸੀਂ ਰੈਸਕਿਊ ਕੀਤਾ। ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਡੇ ਬਲਾਕ ਪ੍ਰਧਾਨਾਂ ਤੱਕ ਸਾਰੇ ਲੋਕ, ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰੇ ਪੰਜਾਬ ਦਾ, ਡਿਪਟੀ ਕਮਿਸ਼ਨਰ ਤੋਂ ਲੈ ਕੇ ਪਟਵਾਰੀ ਤੱਕ, ਬੀਡੀਓ ਤੱਕ ਤੇ ਸਾਡੀ ਪਾਰਟੀ ਦੇ ਵੀ ਸਾਰੇ, ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਨੇ ਜਦੋਂ ਦੀਨਾਨਗਰ ਗਏ, ਉੱਥੇ ਮਹਿਸੂਸ ਕੀਤਾ ਕਿ ਮੇਰੇ ਹੈਲੀਕਾਪਟਰ 'ਚ ਜਾਣ ਤੋਂ ਜ਼ਿਆਦਾ ਜ਼ਰੂਰਤ ਹੈਲੀਕਾਪਟਰ ਦੀ ਇਹਨਾਂ ਲੋਕਾਂ ਨੂੰ ਹੈ। ਸੋ ਉਹਨਾਂ ਆਪਣਾ ਹੈਲੀਕਾਪਟਰ ਛੱਡ ਕੇ ਅੱਗੇ ਹੋ ਗਏ ਤੇ ਆਪ ਕਾਰ ਤੇ ਚਲੇ ਗਏ। ਸੋ ਅਸੀਂ ਜੋ ਕੁਝ ਵੀ flood ਅਫੈਕਟਡ ਲੋਕਾਂ ਦੇ ਲਈ ਕਰ ਸਕਦੇ ਹਾਂ, ਕਰ ਰਹੇ ਹਾਂ। ਪੰਜਾਬ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਹੈ ਜਿਹੜੀ ਉਹ ਖੜੀ ਹੈ।